ਉਸ ਦੇ ਆਦਿ ਤੇ ਅੰਤ ਦਾ ਭੇਦ ਕੀ ਏ, ਇਹ ਨਾ ਦੱਸਿਆ ਤਪੀ ਤਪੀਸ਼ਰਾਂ ਨੇ। ਕੀ ਉਹ ਸੂਖਮ ਦ੍ਰਿਸ਼ਟ ਜਾਂ ਸੁੰਨ ਹੈ ਉਹ, ਦਾਅਵਾ ਕੀਤਾ ਨਾ ਮੁਨੀ ਮਨੀਸ਼ਰਾਂ ਨੇ। ਓਏ ਉਹਦੀ ਪੈੜ ਦਾ ਬੂਣ ਨਾ ਖੁਰਾ ਲੱਭੇ, ਤੇ ਜੰਗਲ ਛਾਣ ਲਏ ਜੋਗੀ ਜਗੀਸ਼ਰਾਂ ਨੇ। ਉਸ ਦੇ ਇਸ਼ਕ ਦਾ ਰਾਗ ਨਾ ਸਿਰੇ ਲੱਗੇ, ਲੱਖਾਂ ਗਾ ਲਿਆ ਕਵੀ ਕਵੀਸ਼ਰਾਂ ਨੇ। ਓਏ ਲੱਖਾਂ ਗਾ ਲਿਆ ਢਾਡੀ ਕਵੀਸ਼ਰਾਂ ਨੇ।